ਸਾਰੰਗ ਮਹਲਾ ਚੌਥਾ ਜਾਪ ਮੰਨ ਨਰ ਹਰੀ ਨਰ ਹਰ ਸਵਾਮੀ ਹਰ ਸਗਲ ਦੇਵ ਦੇਵਾ ਸ੍ਰੀ ਰਾਮ ਰਾਮ ਨਾਮਾ ਹਰ ਪ੍ਰੀਤਮ ਮੋਰਾ ਇਹ ਵਿਸਰਾਮ ਜਾਪ ਮੰਨ ਨਰ ਹਰੀ ਨਰ ਹਰ ਸਵਾਮੀ ਇਤਿ ਅਰਧ ਵਿਸਰਾਮ ਹਰ ਸਗਲ ਦੇਵ ਦੇਵਾ ਇੱਥੇ ਵਿਸਰਾਮ ਹੈ ਜਾਪ ਮੰਨ ਨਰ ਹਰੀ ਨਰ ਹਰ ਸਵਾਮੀ ਹਰ ਸਗਲ ਦੇਵ ਦੇਵਾ ਸ੍ਰੀ ਰਾਮ ਰਾਮ ਨਾਮਾ ਹਰ ਪ੍ਰੀਤਮ ਮੂਰਾ ਰਹਾਉ ਜੇਤ ਗ੍ਰਹਿ ਗੁਣ ਗਾਵਤੇ ਹਰ ਕੇ ਗੁਣ ਗਾਵਤੇ ਰਾਮ ਗੁਣ ਗਾਵਤੇ ਤੇਤ ਗ੍ਰਹਿ ਵਾਜੇ ਪੰਜ ਸ਼ਬਦ ਵਡ ਭਾਗ ਮਥੂਰਾ ਜੇਤ ਗ੍ਰਹਿ ਗੁਣ ਗਾਵਤੇ ਹਰ ਕੇ ਗੁਣ ਗਾਵਤੇ ਰਾਮ ਗੁਣ ਗਾਵਤੇ ਇਥੇ ਵਿਸਰਾਮ ਹੈ ਤੇਤ ਗ੍ਰਹਿ ਵਾਜੇ ਪੰਜ ਸ਼ਬਦ ਇਥੇ ਠੰਡ ਵਡ ਭਾਗ ਮਥੂਰਾ ਥੋੜਾ ਜਿਹਾ ਮਥੂਰਾ ਥੋੜਾ ਜਿਹਾ ਕਸ ਕੇ ਬੋਲਣਾ ਤੈਨ ਜਾਣ ਕੇ ਸਭ ਪਾਪ ਗਏ ਸਭ ਦੁੱਖ ਗਏ ਸਭ ਰੋਗ ਗਏ ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ ਤੈਨ ਜਾਣ ਕੇ ਹਰ ਮਾਰ ਕੱਢੇ ਪੰਜ ਚੋਰਾ ਇੱਥੇ ਦੋ ਵਿਸਰਾਮ ਹਨ ਇਸ ਪੰਕਤੀ ਦੇ ਤੈਨ ਜਾਣ ਕੇ ਸਭ ਪਾਪ ਗਏ ਸਭ ਦੁੱਖ ਗਏ ਸਭ ਰੋਗ ਗਏ ਇੱਥੇ ਵਿਸਰਾਮ ਪਹਿਲਾ ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ ਇਥੇ ਦੂਸਰਾ ਵਿਸਨਾਮ ਹੈ ਤੈਨ ਜਾਣ ਕੇ ਹਰ ਮਾਰ ਕੱਢੇ ਪੰਜ ਚੂਰਾ ਹਰ ਰਾਮ ਬੋਲਹੁ ਹਰ ਸਾਧੂ ਹਰ ਕੇ ਜਨ ਸਾਧੂ ਜਗਦੀਸ਼ ਜਪਹੁ ਮਨ ਬਚਨ ਕਰਮ ਹਰ ਹਰ ਆਰਾਧੂ ਹਰ ਕੇ ਜਨ ਸਾਧੂ ਇਹ ਵੀ ਦੋ ਵਿਸਰਾਮ ਹਨ ਹਰ ਰਾਮ ਰਾਮ ਬੋਲਹੁ ਹਰ ਸਾਧੂ ਹਰ ਰਾਮ ਬੋਲੋ ਹਰ ਸਾਧੂ ਹਰ ਕੇ ਜਨ ਸਾਧੂ ਇਥੇ ਪਹਿਲਾ ਵਿਸਰਾਮ ਹੈ ਹਰ ਰਾਮ ਬੋਲੋ ਹਰ ਸਾਧੂ ਹਰ ਕੇ ਜਨ ਸਾਧੂ ਜਗਦੀਸ਼ ਜਪੋ ਮਾਨ ਬਚਨ ਕਰਮ ਹਰ ਹਰ ਆਰਾਧੂ ਇਥੇ ਦੂਸਰਾ ਵਿਸਰਾਮ ਹੈ ਹਰ ਕੇ ਜਨ ਸਾਧੂ ਹਰ ਰਾਮ ਬੋਲ ਹਰ ਰਾਮ ਬੋਲ ਸਭ ਪਾਪ ਗਵਾਦੂ ਹਰ ਰਾਮ ਬੋਲ ਹਰ ਰਾਮ ਬੋਲ ਇਥੇ ਵਿਸਰਾਮ ਹੈ ਸਭ ਪਾਪ ਗਵਾਦੂ ਨਿਤ ਨਿਤ ਜਾਗਰਣ ਕਰਹੁ ਜਾਗਰਣ ਜਾਗਰਣ ਨਿਤ ਨਿਤ ਜਾਗਰਣ ਕਰਹੁ ਸਦਾ ਸਦਾ ਆਨੰਦ ਜਾਪ ਜਗਦੀਸ਼ਰਾ ਨਿਤ ਨਿਤ ਜਾਗਰਣ ਕਰਹੁ ਇਥੇ ਵਿਸਰਾਮ ਸਦਾ ਸਦਾ ਆਨੰਦ ਜਾਪ ਜਗਦੀਸ਼ਰਾ ਮਨ ਇੱਛੇ ਫਲ ਪਾਵਹੁ ਸਭੈ ਫਲ ਪਾਵਹੁ ਧਰਮ ਅਰਥ ਕਾਮ ਮੂਖ ਜਾਨ ਨਾਨਕ ਹਰਿ ਸਿਉ ਮਿਲੇ ਹਰ ਭਗਤ ਤੂਰਾ ਏਕ ਹੀ ਵਿਸਰਾਮ ਹੈ ਮਨ ਇੱਛੇ ਫਲ ਪਾਵਹੁ ਸਭੈ ਫਲ ਪਾਵਹੁ ਧਰਮ ਅਰਥ ਕਾਮ ਮੂਖ ਇਥੇ ਵਿਸਰਾਮ ਹੈ ਜਾਨ ਨਾਨਕ ਹਰਿ ਹਰਿ ਸਿਉ ਮਿਲੇ ਹਰ ਭਗਤ ਤੂਰਾ ਸਾਰਗ ਮਹੱਲਾ ਚੌਥਾ ਜਾਪ ਮਨ ਮਾਦੋ ਮਦਸੂਦਨੋ ਹਰ ਸ੍ਰੀ ਰੰਗੋ ਪਰਮੇਸ਼ਰੋ ਸਤ ਪਰਮੇਸ਼ਰੋ ਪ੍ਰਭ ਅੰਤਰਜਾਮੀ ਜਾਪ ਮਨ ਮਾਦੋ ਮਦਸੂਦਨੋ ਹਰ ਸ੍ਰੀ ਰੰਗੋ ਪਰਮੇਸ਼ਰੋ ਇੱਥੇ ਵਿਸਰਾਮ ਹੈ ਸਤ ਪਰਮੇਸ਼ਰੋ ਪ੍ਰਭ ਅੰਤਰਜਾਮੀ ਸਭ ਦੁੱਖਣ ਕੋ ਹੰਤਾ ਸਭ ਸੂਖਣ ਕੋ ਦਾਤਾ ਹਰ ਪੀਤਮ ਗੁਣ ਗਾਓ ਰਹਾਉ ਸਭ ਦੁਖਨ ਕੋ ਹੰਤਾ ਸਭ ਸੁਖਨ ਕੋ ਦਾਤਾ ਇਥਿ ਵਿਸਰਾਮ ਹਰ ਪ੍ਰੀਤਮ ਗੁਣ ਗਾਉ ਰਹਾਉ ਹਰ ਘਾਟ ਘਟੇ ਘਾਟ ਬਸਤਾ ਹਰ ਜਲ ਥਲੇ ਹਰ ਬਸਤਾ ਹਰ ਥਾਨ ਥਣ ਅਥਾਨੰਤਰ ਬਸਤਾ ਮੈਂ ਹਰ ਦੇਖਣ ਕੋ ਚਾਉ ਮੈਂ ਹਰ ਕਠਾ ਨਹੀਂ ਕਹਿਣਾ ਮੈਂ ਹਰ ਦੇਖਣ ਕੋ ਚਾਉ ਦੋ ਵਿਸਰਾਮ ਹਨ ਹਰ ਘਟ ਘਟੇ ਘਟ ਬਸਤਾ ਇਥੇ ਪਹਿਲਾ ਹੈ ਵਿਸਰਾਮ ਹਰ ਜਲ ਥਲੇ ਹਰ ਬਸਤਾ ਹਰ ਥਾਨ ਥਨੰਤਰ ਬਸਤਾ ਇਥੇ ਦੂਸਰਾ ਵਿਸਰਾਮ ਹੈ ਮੈਂ ਹਰ ਦੇਖਨ ਕੋ ਚਾਉ ਕੋਈ ਆਵੇ ਸੰਤੋ ਹਰ ਕਾ ਜਾਨ ਸੰਤੋ ਮੇਰਾ ਪ੍ਰੀਤਮ ਜਾਨ ਸੰਤੋ ਹਾਂਜੀ ਇਥੇ ਵਿਸਰਾਮ ਹੈ ਕੋਈ ਆਵੇ ਸੰਤੋ ਹਰ ਕਾ ਜਾਨ ਸੰਤੋ ਮੇਰਾ ਪ੍ਰੀਤਮ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਹਾਂਜੀ ਮੋਹ ਮਾਰਗ ਦਿਖਲਾਵੇ ਇਸ ਜਨ ਕੇ ਹਉ ਮਲ ਮਲ ਧੋਵਾ ਪਾਉ ਤਿਸ ਜਨ ਕੇ ਹਉ ਮਲ ਮਲ ਧੋਵਾ ਪਾਉ ਹਰ ਜਨ ਕਉ ਹਰ ਮਿਲਿਆ ਹਰ ਸਰਦਾ ਤੇ ਮਿਲਿਆ ਗੁਰਮੁਖ ਹਰ ਮਿਲਿਆ ਹਰ ਜਨ ਕਉ ਹਰ ਮਿਲਿਆ ਇਥੇ ਬਿਸਰਾਮ ਹਰ ਸਰਦਾ ਤੇ ਮਿਲਿਆ ਗੁਰਮੁਖ ਹਰ ਮਿਲਿਆ ਹਰ ਜਨ ਕਉ ਹਰ ਮਿਲਿਆ ਹਰ ਸਰਦਾ ਤੇ ਮਿਲਿਆ ਹਰ ਸਰਦਾ ਤੇ ਮਿਲਿਆ ਗੁਰਮੁਖ ਹਰ ਮਿਲਿਆ ਗੁਰਮੁਖ ਹਰ ਮਿਲਿਆ ਮੇਰਾ ਮਨ ਤਨ ਆਨੰਦ ਭਇ ਮੈਂ ਦੇਖਿਆ ਹਰ ਰਾਉ ਜਨ ਨਾਨਕ ਕਉ ਕਿਰਪਾ ਭਈ ਹਰ ਕੀ ਕਿਰਪਾ ਭਈ ਜਗਦੀਸ਼ੁਰ ਕਿਰਪਾ ਭਈ ਜਨ ਨਾਨਕ ਕਾਓ ਕਿਰਪਾ ਭਈ ਹਰ ਕੀ ਕਿਰਪਾ ਭਈ ਇਥੇ ਵਿਸਰਾਮ ਜਗਦੀਸ਼ੁਰ ਕਿਰਪਾ ਭਈ ਮੈਂ ਅਨੰਦ ਨੂੰ ਸਾਦ ਸਾਦ ਸਦਾ ਹਰ ਜਪਿਆ ਹਰ ਨਾਉ ਮੈਂ ਅਨੰਦ ਨੂੰ ਸਾਦ ਸਾਦ ਸਦਾ ਇਥੇ ਵਿਸਰਾਮ ਹਰ ਜਪਿਆ ਹਰ ਨਾਉ ਸਾਰਗ ਮਹੱਲਾ ਚੌਥਾ ਜਪ ਮੰਨ ਨਿਰਭਉ ਜਪ ਮੰਨ ਨਿਰਭਉ ਸਤ ਸਤ ਸਦਾ ਸਤ ਨਿਰਵੈਰ ਅਕਾਲ ਮੂਰਤ ਅਜੂਨੀ ਆਜੂਨੀ ਐੜੀ ਕੰਨਾ ਆਜੂਨੀ ਸੰਭਉ ਮੇਰੇ ਮਨ ਅਨ ਦਿਨੋ ਧਿਆਇ ਨਿਰੰਕਾਰ ਨਿਰਹਾਰੀ ਮੇਰੇ ਮਨ ਅਨ ਦਿਨੋ ਧਿਆਇ ਇਥੇ ਵਿਸਰਾਮ ਨਿਰੰਕਾਰ ਨਿਰਾਹਾਰੀ ਰਹਾਉ ਹਰ ਦਰਸ਼ਨ ਕਉ ਹਰ ਦਰਸ਼ਨ ਕਉ ਕੋਟ ਕੋਟ ਤੇ ਤੀਸ ਸਿੱਧ ਜਤੀ ਜੋਗੀ ਤਟ ਤੀਰਥ ਪਰ ਭਵਨ ਕਰਤ ਰਹਿਤ ਨਿਰਾਹਾਰੀ ਹਾਂਜੀ ਇਹ ਦੋ ਵਿਸਰਾਮ ਹਨ ਹਰ ਦਰਸ਼ਨ ਕਉ ਹਰ ਦਰਸ਼ਨ ਕਉ ਇਥੇ ਪਹਿਲਾ ਵਿਸਰਾਮ ਹੈ ਕੋਟ ਕੋਟ ਤੇ ਤੀਸ ਇਥੇ ਠਮਖ ਸਿੱਧ ਜਤੀ ਜੋਗੀ ਇੱਥੇ ਵਿਸਰਾਮ ਹੈ ਦੂਸਰਾ ਤਾਟ ਤੀਰਥ ਪਰ ਭਵਨ ਕਰਤ ਪਰ ਭਵਨ ਉਚਾਰਨ ਕਰਨਾ ਪਰ ਅਤੇ ਭਵਨ ਦੇ ਵਿੱਚ ਡੈਸ਼ ਦੇ ਕੇ ਸੰਬੰਧਕ ਤਾਟ ਤੀਰਥ ਪਰ ਭਵਨ ਕਰਤ ਰਹਿਤ ਨਿਰਾਹਾਰੀ ਤੈਨ ਜਾਣ ਕੀ ਸੇਵਾ ਥਾਏ ਪਈ ਜੇਨ ਕੋ ਕਿਰਪਾਲ ਹੋਵਤ ਬਨਵਾਰੀ ਹਰ ਕੀ ਹੋ ਸੰਤ ਭਲੇ ਹਰ ਕੀ ਹੋ ਸੰਤ ਭਲੇ ਤੇ ਊਤਮ ਭਗਤ ਭਲੇ ਇਥੇ ਵਿਸਰਾਮ ਹਰ ਕੀ ਹੋ ਸੰਤ ਭਲੇ ਤੇ ਊਤਮ ਭਗਤ ਭਲੇ ਜੋ ਭਾਵਤ ਹਰ ਰਾਮ ਮੋਰਾਰੀ ਜਿਨ ਕਾ ਅੰਗ ਕਰੈ ਮੇਰਾ Swami ਤੈਨ ਕੀ ਨਾਨਕ ਹਰ ਪੈ ਜਸਵਾਰੀ ਸਾਰਗ ਮਹੱਲਾ ਚੌਥਾ ਪੜਤਾਲ ਜਪ ਮੰਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ ਸਭ ਸ੍ਰਿਸ਼ਟ ਕਾ ਪ੍ਰਭੂ ਮੇਰੇ ਮਨ ਹਰਬੂਲ ਹਰ ਪੁਰਖ ਅਬਿਨਾਸੀ ਜਪ ਮੰਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ ਸਭ ਸ੍ਰਿਸ਼ਟ ਕਾ ਪ੍ਰਭੂ ਇੱਥੇ ਵਿਸਰਾਮ ਹੈ ਮੇਰੇ ਮਨ ਹਰਬੂਲ ਹਰ ਪੁਰਖ ਅਬਿਨਾਸੀ ਰਹਾਉ ਹਰ ਕਾ ਨਾਮ ਅੰਮ੍ਰਿਤ ਹਰ ਹਰ ਹਰੀ ਸੋ ਪੀਐ ਜਿਸ ਰਾਮ ਪਿਆਸੀ ਹਰ ਆਪ ਦਇਾਲ ਦਇਆ ਕਰ ਮੀਲੇ ਜਿਸ ਸਤਗੁਰੂ ਸੋ ਜਨ ਹਰ ਹਰ ਅੰਮ੍ਰਿਤ ਨਾਮ ਚਕਸ ਚਕਸ ਚਖਾਸੀ ਹਰ ਹਰ ਦਇਾਲ ਦਇਆ ਕਰ ਮੀਲੇ ਜਿਸ ਸਤਗੁਰੂ ਇਥੇ ਵੀ ਸ੍ਰਾਮ ਹੈ ਸੋ ਹਰ ਸੋ ਜਨ ਹਰ ਹਰ ਅੰਮ੍ਰਿਤ ਨਾਮ ਚਖਾਸੀ ਜੋ ਜਨ ਸੇਵਹ ਸਾਦ ਸਦਾ ਮੇਰਾ ਹਰ ਹਰੀ ਜੋ ਜਨ ਸੇਵਹ ਸਾਦ ਸਦਾ ਮੇਰਾ ਹਰ ਹਰੀ ਤੈਨ ਕਾ ਸਭ ਦੂਖ ਭਰਮ ਭਉ ਜਾਸੀ ਜਨ ਨਾਨਕ ਨਾਮ ਲਏ ਤਾਂ ਜੀਵੈ ਜੋ ਚਾਤ੍ਰਿਕ ਜਾਲ ਪੀਐ ਤ੍ਰਿਪਤਾਸੀ ਹਾਂ ਜਿਉ ਪਾਠ ਹੈ ਮੇਰੇ ਜੀਓ ਛਪਿਆ ਹੋਇਆ ਸੀ ਜਿਉ ਚਾਤ੍ਰਿਕ ਜਲ ਪੀਐ ਤ੍ਰਿਪਤਾਸੀ ਸਾਰਗ ਮਹੱਲਾ ਚੌਥਾ ਜਾਪ ਮਨ ਸਰੀਰ ਸ੍ਰੀ ਰਾਮ ਜਾਪ ਮਨ ਸ੍ਰੀ ਰਾਮ ਰਾਮ ਰਮਤ ਰਾਮ ਰਮਤ ਨਹੀਂ ਕਹਿਣਾ ਰਾਮ ਰਮਤ ਰਾਮ ਸਤ ਸਤ ਰਾਮ ਬੁੱਲ੍ਹ ਪਈਆ ਸਦ ਰਾਮ ਰਾਮ ਬੁੱਲ੍ਹ ਪਈਆ ਸਦ ਰਾਮ ਰਾਮ ਇਥੇ ਵੀ ਸਤਿਨਾਮ ਰਾਮ ਰਵ ਰਹਿਆ ਸਰਬੱਗੇ ਸਰਬੱਗੇ ਕਸਕੇ ਬੋਲਨਾ ਰਾਮ ਰਵ ਰਹਿਆ ਸਰਬੱਗੇ ਰਹਾਉ ਰਾਮ ਆਪੇ ਆਪ ਰਾਮ ਆਪੇ ਆਪ ਆਪੇ ਸਭ ਕਰਤਾ ਰਾਮ ਆਪੇ ਆਪ ਆਪ ਸਬਤ ਜੱਗੇ ਰਾਮ ਆਪੇ ਆਪ ਇਥੇ ਠਾਮਕ ਆਪੇ ਸਭ ਕਰਤਾ ਇਥੇ ਵਿਸਰਾਮ ਰਾਮ ਆਪੇ ਆਪ ਇਥੇ ਠਾਮਕ ਆਪੇ ਸਬਤ ਜੱਗੇ ਸਬਤ ਥੋੜਾ ਜਿਹਾ ਕਸ ਕੇ ਬੋਲਣਾ ਜੱਗੇ ਵੀ ਕਸ ਕੇ ਬੋਲਣਾ ਜਿਸ ਆਪ ਕਿਰਪਾ ਕਰੇ ਮੇਰਾ ਰਾਮ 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 ਰਾਏ ਸੋ ਜਨ ਰਾਮ ਨਾਮ ਲੇਵ ਲਾਗੇ ਮੈਂ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਜਿਸ ਆਪ ਕਿਰਪਾ ਕਰੇ ਨੀਰਾ ਰਾਮ ਰਾਮ ਇੱਥੇ ਵੀ ਥੋੜੀ ਜਿਹੀ ਝਮਕ ਲਾ ਕੇ ਬੋਲਣਾ ਜਿਸ ਆਪ ਕਿਰਪਾ ਕਰੇ ਇਥੇ ਠਮਕ ਨੀਰਾ ਰਾਮ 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 ਰਾਏ ਇਹ ਇਕੱਠਾ ਪਾਠ ਹੈ ਰਾਮ ਰਾਏ ਇੱਥੇ ਵੀ ਸ੍ਰਾਮ ਹੈ ਸੋ ਜਨ ਰਾਮ ਨਾਮ ਲੇਵ ਲਾਗੇ ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤੋ ਜੋ ਭਗਤਾ ਭਗਤ ਜਨਾ ਕੀ ਪਤ ਰਾਖੈ ਵਿੱਚ ਕਲ ਯੁਗ ਅੱਗੇ ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤੋ ਇਤੇ ਵਿਸਰਾਮ ਹੈ ਜੋ ਭਗਤ ਜਨਾ ਕੀ ਪਤ ਰਾਖੈ ਵਿੱਚ ਕਲ ਯੁਗ ਅੱਗੇ ਜਨ ਨਾਨਕ ਕਾ ਅੰਗ ਕੀਆ ਮੇਰਾ ਰਾਮ ਰਾਏ ਜਨ ਨਾਨਕ ਕਾ ਅੰਗ ਕੀਆ ਮੇਰਾ ਰਾਮ ਰਾਏ ਰਾਮ ਰਾਏ ਇਕੱਠੀ ਪਾਠ ਹੈ ਦੁਸ਼ਮਨ ਦੁਖ ਗਏ ਸਭ ਭੱਗੇ ਭੱਗੇ ਕਸ ਕੇ ਦੁਸ਼ਮਨ ਦੁਖ ਗਏ ਸਭ ਭੱਗੇ ਸਾਰੰਗੋ ਮਹੱਲਾ ਪੰਜਵਾ ਚੌਪਦੀ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਗੁਰ ਮੂਰਤ ਕੋ ਬਾਲ ਜਾਓ ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ ਸਫਲ ਦਰਸ਼ਨ ਕਾਦ ਪਾਉ ਪਾਉ ਰਹਾ ਹਾਂ ਅਨਾਥਾ ਕੋ ਨਾਥ ਸਰਵ ਪ੍ਰਤ ਪਾਲਕ ਭਗਤ ਵਸਲ ਹਰ ਨਾਉ ਜਾ ਕੋ ਕੋਇ ਨ ਰਾਖੈ ਪ੍ਰਾਣੀ ਤਿਸ ਤੂ ਦੇਹ ਆਸਰਾਉ ਨਿ ਧਰਿਆ ਧਰ ਨਿ ਗਤਿਆ ਗਤ ਨਿ ਥਾਵਿਆ ਤੂ ਥਾਉ ਨਿ ਧਰਿਆ ਧਰ ਨਿ ਗਤਿਆ ਗਤ ਨਿ ਥਾਵਿਆ ਤੂ ਥਾਉ ਦੇਹਿਸ ਜਾਓ ਤਹਾ ਤੂੰ ਸੰਗੇ ਤੇਰੀ ਕੀਰਤ ਕਰਮ ਕਮਾਓ ਏਕਸ ਤੇ ਲੱਖ ਲੱਖ ਤੇ ਏਕਾਂ ਤੇਰੀ ਗਾਤ ਮਿਤ ਕਹਿ ਨਾ ਸਕਾਓ ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ ਸਭ ਤੇਰੋ ਖੇਲ ਦਿਖਾਓ ਸਭ ਤੇਰੋ ਖੇਲ ਦਿਖਾਓ ਸਾਧ ਸਾਧਨ ਕਾ ਸੰਗ ਸਾਧ ਸਿਉ ਗੋਸਤ ਸਾਧਨ ਪੋਲਾ ਬੋਲਨੇ ਸਾਧਨ ਕਾ ਸੰਗ ਸਾਧ ਸਿਉ ਗੋਸਤ ਇਤਿ ਵਿਸਰਾਨ ਹਰ ਸਾਧਨ ਸਿਉ ਲਿਵ ਲਾਓ ਹਰ ਸਾਧਨ ਸਿਉ ਲਿਵ ਲਾਓ ਇਤਿ ਸਾਧਨ ਕਸ ਕੀ ਨੀ ਬੋਲਨਾ ਜਨ ਨਾਨਕ ਪਾਇਆ ਹੈ ਗੁਰਮਤਿ ਹਰ ਦੇਹ ਦਰਸ ਮਨ ਚਾਓ ਸਾਰਗ ਮਹੱਲਾ ਪੰਜਵਾ ਹਰ ਜੀ ਅੰਤਰਜਾਮੀ ਜਾਨ ਕਰਤ ਬੁਰਾਈ ਮਾਨੁਖ ਤੇ ਛਪਾਈ ਕਰਤ ਬੁਰਾਈ ਮਾਨੁਖ ਨਕਨਾ ਹੈਗਾ ਮਨੁੱਖ ਨਹੀਂ ਕਹਿਣਾ ਮਾਨੁਖ ਤੇ ਛਪਾਈ ਸਾਖੀ ਭੂਤ ਪਵਾਨ ਕਰਤ ਬੁਰਾਈ ਮਾਨ ਮਾਨੁਖ ਤੇ ਛਪਾਈ ਮਾਨੁਖ ਇਕੱਠਾ ਹੀ ਬੋਲ ਮਨੁੱਖ ਤੇ ਨਹੀਂ ਕਹਿਣਾ ਸਾਖੀ ਭੂਤ ਪਵਾਨ ਰਹਾਉ ਮੋਨ ਦਾ ਖੱਦਾ ਹੋਇਆ ਮਾਨੁਖ ਬੈਸ ਨੂੰ ਨਾਮ ਕਰਤ ਖਟ ਕਰਮਾ ਅੰਤਰ ਲੋਭ ਝੂਠਾਨ ਸੰਤ ਸਭਾ ਕੀ ਨਿੰਦਾ ਕਰਤੇ ਦੂਬੇ ਸਭ ਅਗਿਆਨ ਕਰਹਿ ਸੂਮ ਪਾਕ ਹਿਰਹਿ ਪਰਦਰਬਾ ਸੂਮ ਪਾਕ ਇਕੱਠਾ ਹੀ ਪਾਠ ਹੈ ਵੱਖਰਾ ਲਿਖਿਆ ਹੋਇਆ ਇਕੱਠਾ ਪਾਠ ਕਰਨਾ ਹੈ ਕਰਹਿ ਸੂਮ ਪਾਕ ਇਰਹਿ ਪਰਦਰਬਾ ਇਥੇ ਵਿਸਰਾਮ ਅੰਤਰ ਝੂਠ ਗੁਮਾਨ ਸਾਸਤਰ ਵੇਦ ਕੀ ਵੇਦ ਨਹੀਂ ਜਾਣ ਹੈ ਵਿਆਪੇ ਮਾਨ ਕੈ ਕਾਮ ਮਾਨ ਵਿਆਪੇ ਮਾਨ ਕੈ ਮਾਨ ਸੰਧਿਆ ਕਾਲ ਕਰਹਿ ਸਭ ਵਰਤਾ ਜੋ ਸਫਰੀ ਦੰਫਾਨ ਸੰਧਿਆ ਕਾਲ ਕਰਹਿ ਸਭ ਵਰਤਾ ਇਥੇ ਵਿਸਰਾਮ ਜੋ ਸਫਰੀ ਦੰਫਾਨ ਫਫਾ ਬੋਲਣਾ ਦੰਫਾਨ ਪ੍ਰਭੂ ਪੁਲਾਏ ਊਜੜ ਪਾਏ ਪ੍ਰਭੂ ਪੁਲਾਏ ਊਜੜ ਪਾਏ ਇਥੇ ਵਿਸਰਾਮ ਹੈ ਨਿਹਫਲ ਸਭ ਕਰਮਾਨ ਸੋ ਗਿਆਨੀ ਸੋ ਵੈਸ਼ਨਵ ਪੜਿਆ ਜਿਸ ਕਰੀ ਕਿਰਪਾ ਭਗਵਾਨ ਓਨ ਸਤਗੁਰ ਸੇਵ ਪਰਮ ਪਦ ਪਾਇਆ ਓਨ ਓਨ ਸਤਗੁਰ ਸੇਵ ਪਰਮ ਪਦ ਪਾਇਆ ਉਧਰਿਆ ਸਗਲ ਵਿਸ਼ਵਾਨ ਕਿਆ ਹਮ ਕਥਹਿ ਕਿਸ ਕਥ ਨਹੀ ਜਾਣਹਿ ਪ੍ਰਭ ਭਾਵੈ ਤਵੇ ਬੁਲਾਨ ਸਾਧ ਸੰਗਤ ਕੀ ਧੂਰ ਇਕ ਮੰਗਾਓ ਜਨ ਨਾਨਕ ਪਇਓ ਸਰਾਨ